ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਇਸਤਰੀ ਨੇ ਜਦੋਂ ਜਾਣ ਲਿਆ ਕਿ ਉਹ ਪੁਰਸ਼ ਨਾਲ ਲੜ ਨਹੀਂ ਸਕਦੀ, ਤਾਂ ਉਸਨੇ ਮੁਕਾਬਲੇ ਦੀ ਥਾਂ ਸਹਿਯੋਗ ਦੀ ਨੀਤੀ ਅਪਣਾਉਣ ਦੀ ਸਿਆਣਪ ਨਾਲ ਬਲਵਾਨ ਅਤੇ ਹਿੰਸਕ ਪੁਰਸ਼ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਅਤੇ ਪੁਰਸ਼ ਨੂੰ ਇਹ ਭਰਮ ਮੰਨਣ ਦਿੱਤਾ ਕਿ ਉਹ ਇਸਤਰੀ ਨੂੰ ਕਾਬੂ ਕਰਦਾ ਹੈ। ਕੁਦਰਤ ਦਾ ਪਹਿਲਾ ਨੇਮ ਹੈ ਕਿ ਜੇ ਖੇਤ ਵਿੱਚ ਬੀਜ ਨਾ ਸੁੱਟੇ ਜਾਣ ਤਾਂ ਕੁਦਰਤ ਆਪਣੀ ਮਰਜ਼ੀ ਨਾਲ ਖੇਤ ਨੂੰ ਘਾਹ-ਫੂਸ ਨਾਲ ਭਰ ਦੇਵੇਗੀ। ਇਸੇ ਤਰ੍ਹਾਂ ਜੇ ਬੁੱਧੀ ਵਿੱਚ ਸਕਾਰਾਤਮਕ ਵਿਚਾਰ ਨਾ ਭਰੇ ਜਾਣ ਤਾਂ ਨਕਾਰਾਤਮਕ ਵਿਚਾਰ ਆਪ ਮੁਹਾਰੇ ਉੱਗ ਪੈਣਗੇ। ਕੁਦਰਤ ਦਾ ਦੂਜਾ ਨੇਮ ਹੈ ਕਿ ਜਿਸ ਕੋਲ ਜੋ ਹੁੰਦਾ ਹੈ, ਉਹੀ ਚੀਜ਼ ਉਹ ਦੂਜਿਆਂ ਵਿੱਚ ਵੰਡਦਾ ਹੈ। ਸੁਖੀ ਸੁੱਖ ਵੰਡਦਾ ਹੈ, ਦੁਖੀ ਦੁੱਖ ਵੰਡਦਾ ਹੈ, ਗਿਆਨੀ ਗਿਆਨ ਵੰਡਦਾ ਹੈ, ਭਰਮੀ ਭਰਮ ਵੰਡਦਾ ਹੈ। ਕੁਦਰਤ ਦਾ ਤੀਜਾ ਨੇਮ ਹੈ ਕਿ ਜ਼ਿੰਦਗੀ ਵਿੱਚ ਜੋ ਵੀ ਚੰਗਾ ਮਾੜਾ ਮਿਲੇ, ਉਸ ਨੂੰ ਪਚਾਉਣਾ ਸਿੱਖੋ। ਭੋਜਨ ਨਾ ਪਚਣ ਕਾਰਨ ਰੋਗ ਵੱਧਦੇ ਹਨ। ਗੱਲ ਨਾ ਪਚਣ ਕਾਰਨ ਚੁਗਲੀ ਵੱਧਦੀ ਹੈ। ਪ੍ਰਸ਼ੰਸਾ ਨਾ ਪਚਣ ਕਾਰਨ ਹੰਕਾਰ ਵੱਧਦਾ ਹੈ। ਨਿੰਦਿਆ ਨਾ ਪਚਣ ਕਾਰਨ ਦੁਸ਼ਮਣੀ ਵੱਧਦੀ ਹੈ। ਹਕੂਮਤ ਨਾ ਪਚਣ ਕਾਰਨ ਖਤਰਾ ਵੱਧਦਾ ਹੈ ਅਤੇ ਸੁੱਖ ਨਾ ਪਚਣ ਕਾਰਨ ਪਾਪ ਵੱਧਦਾ ਹੈ। ਜਦੋਂ ਦੂਜੇ ਵਿਸ਼ਵ ਯੁੱਧ ਵਿੱਚ ਜਾਪਾਨੀਆਂ ਨੇ ਸਮਰਪਣ ਕਰ ਦਿੱਤਾ ਤਾਂ ਸਾਰੇ ਦੇਸ਼ ਵਿੱਚ ਨਿਰਾਸ਼ਾ ਸੀ। ਹਾਰੇ ਹੋਏ ਫੌਜੀਆਂ ਨੂੰ ਸੰਭਾਲਣ ਦਾ ਸੰਕਟ ਸੀ। ਸਾਰੇ ਫੌਜੀ ਗੱਪਾਂ ਵਿੱਚ ਸਮਾਂ ਗੁਆਉਣ ਲੱਗ ਪਏ, ਆਪਸ ਵਿੱਚ ਲੜਨ ਲੱਗ ਪਏ ਅਤੇ ਨੀਵਾਂ ਵਿਹਾਰ ਵਿਖਾਉਣ ਲੱਗ ਪਏ। ਇੱਕ ਬਟਾਲੀਅਨ ਦੇ ਮੁਖੀ ਨੇ ਸਾਰੇ ਦੇਸ਼ ਨੂੰ ਨਿਰਾਸ਼ਾ ਵਿੱਚੋਂ ਕੱਢਣ ਦਾ ਬੀੜਾ ਚੁੱਕਿਆ ਅਤੇ ਕਾਰਜ ਆਪਣੀ ਬਟਾਲੀਅਨ ਤੋਂ ਆਰੰਭ ਕੀਤਾ। ਉਸਨੇ ਆਪਣੀ ਬਟਾਲੀਅਨ ਨੂੰ ਸਕੂਲ ਦਾ ਰੂਪ ਦਿੱਤਾ। ਅਫਸਰਾਂ ਨੇ ਵੱਖ-ਵੱਖ ਵਿਸ਼ੇ ਪੜ੍ਹਾਉਣੇ ਆਰੰਭ ਕੀਤੇ। ਮੁਹਿੰਮ ਚਲਾਈ ਗਈ, ਪਤਾ ਲਾਓ ਕੌਣ ਕੀ ਪੜ੍ਹਾ ਸਕਦਾ ਹੈ। ਕਲਾਸਾਂ ਲੱਗਣ ਲੱਗ ਪਈਆਂ। ਸ਼ਾਮ ਨੂੰ ਮੈਚ ਹੋਣ ਲੱਗ ਪਏ। ਕਿਸੇ ਸਮਾਨ ਦੀ ਲੋੜ ਹੀ ਨਹੀਂ ਸੀ। ਕਾਲੇ ਰੋਗਨ ਨਾਲ ਕੰਧਾਂ 'ਤੇ ਬਲੈਕਬੋਰਡ ਬਣ ਗਏ। ਹਰ ਕੋਈ ਅਧਿਆਪਕ ਜਾਂ ਵਿਦਿਆਰਥੀ ਬਣ ਗਿਆ। ਚੌਕ, ਕਾਪੀਆਂ, ਪੈਨਸਲਾਂ ਹਰ ਕਿਸੇ ਦੀ ਪਹੁੰਚ ਵਿੱਚ ਸਨ। ਇਸ ਵਿਉਂਤ ਨੂੰ ਸਾਰੇ ਦੇਸ਼ ਨੇ ਅਪਣਾ ਲਿਆ। ਮੁਸ਼ਕਲਾਂ ਕਈ ਸਨ, ਪਰ ਸਭ ਹੱਲ ਕਰ ਲਈਆਂ ਗਈਆਂ। ਉਸ ਇੱਕ ਬਟਾਲੀਅਨ ਦੇ ਕਮਾਂਡਰ ਨੇ ਡਿੱਗਿਆ ਹੋਇਆ ਜਾਪਾਨ ਖੜ੍ਹਾ ਕਰ ਦਿੱਤਾ। ਜ਼ਿੰਦਗੀ 2 ਦਿਨ ਦੀ ਹੈ। ਇੱਕ ਦਿਨ ਤੁਹਾਡੇ ਹੱਕ ਵਿੱਚ, ਇੱਕ ਦਿਨ ਤੁਹਾਡੇ ਖਿਲਾਫ। ਜਿਸ ਦਿਨ ਹੱਕ ਵਿੱਚ ਹੋਵੇ, ਗਰੂਰ ਨਾ ਕਰਨਾ, ਜਿਸ ਦਿਨ ਖਿਲਾਫ ਹੋਵੇ, ਸਬਰ ਜ਼ਰੂਰ ਵਿਖਾਉਣਾ। ਬੀਬੀ ਬਦਾਮ ਖਾ ਰਹੀ ਸੀ। ਪਤੀ ਨੇ ਕਿਹਾ, ਮੈਨੂੰ ਵੀ ਦੇ, ਸਵਾਦ ਦਿਖਾ। ਪਤਨੀ ਨੇ ਇੱਕ ਬਦਾਮ ਦਿੱਤਾ। ਪਤੀ ਨੇ ਕਿਹਾ, ਬਸ ਇੱਕ ਹੀ? ਬੀਵੀ ਨੇ ਕਿਹਾ, ਹਾਂ, ਬਾਕੀ ਸਾਰਿਆਂ ਦਾ ਵੀ ਇਹੀ ਸਵਾਦ ਹੈ।
ਮੱਧਕਾਲ ਵਿੱਚ ਸ਼ੇਕਸਪੀਅਰ ਦੇ ਜ਼ਮਾਨੇ ਤੋਂ ਹੀ ਲੇਖਕਾਂ ਨੂੰ ਆਪਣੀ ਪੁਸਤਕ ਛਪਵਾਉਣ ਲਈ ਮਾਇਕ ਸਹਾਇਤਾ ਦੀ ਲੋੜ ਪੈਂਦੀ ਸੀ, ਜਿਸ ਕਾਰਨ ਅਮੀਰ ਘਰਾਣਿਆਂ ਦੇ ਪਤਵੰਤਿਆਂ ਨਾਲ ਸੰਪਰਕ ਕੀਤਾ ਜਾਂਦਾ ਸੀ। ਮਾਇਕ ਸਹਾਇਤਾ ਦੇ ਬਦਲੇ ਪੁਸਤਕ ਉਸ ਪਤਵੰਤੇ ਨੂੰ ਸਮਰਪਣ ਕੀਤੀ ਜਾਂਦੀ ਸੀ। ਇਵੇਂ ਪੁਸਤਕਾਂ ਵਿੱਚ ਸਮਰਪਣ ਦੀ ਰੀਤ ਚੱਲੀ। ਜਦੋਂ ਕੋਈ ਇਸਤਰੀ ਕਿਸੇ ਪੁਰਸ਼ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੋਵੇ, ਪਰ ਸਫਲ ਨਾ ਹੋਈ ਹੋਵੇ, ਉਹ ਜਾਣਨ ਲਈ ਉਤਸੁਕ ਰਹਿੰਦੀ ਹੈ ਕਿ ਉਸ ਦਾ ਕਿਸ ਨਾਲ ਵਿਆਹ ਹੋਇਆ ਹੈ ਅਤੇ ਟਿੱਪਣੀ ਕਰਦੀ ਹੈ ਕਿ ਮੈਨੂੰ ਛੱਡ ਕੇ ਤਾਂ ਫਿਰ ਇਹੋ ਜਿਹੀ ਨਾਲ ਹੀ ਹੋਣਾ ਸੀ। ਜਦੋਂ ਕੋਈ ਪ੍ਰੇਮਿਕਾ ਲੰਮੇ ਪਿਆਰ ਦੇ ਬਾਵਜੂਦ ਕਿਸੇ ਹੋਰ ਨਾਲ ਵਿਆਹ ਕਰਵਾ ਲੈਂਦੀ ਹੈ ਜਾਂ ਵਿਆਹ ਕਰਵਾ ਕੇ ਵਿਦੇਸ਼ ਚਲੀ ਜਾਂਦੀ ਹੈ, ਤਾਂ ਇਹ ਉਸ ਵੱਲੋਂ ਆਪਣੇ ਪ੍ਰੇਮੀ ਨੂੰ ਇਹ ਦੱਸਣ ਦਾ ਢੰਗ ਹੁੰਦਾ ਹੈ ਕਿ ਪ੍ਰੇਮੀ ਵਜੋਂ ਉਹ ਪ੍ਰਵਾਨ ਹੈ, ਪਰ ਪਤੀ ਵਜੋਂ ਨਹੀਂ। ਜਦੋਂ ਇਹ ਵਾਪਰ ਜਾਂਦਾ ਹੈ ਤਾਂ ਪ੍ਰੇਮੀ ਦੇ ਦਿਲ ਨੂੰ ਤਾਂ ਸਦਮਾ ਲੱਗਦਾ ਹੀ ਹੈ, ਪਰ ਦਿਲ ਨਾਲੋਂ ਵਧੇਰੇ ਉਸ ਦੀ ਹਉਮੈ ਕੁਰਲਾਉਂਦੀ ਹੈ। ਜੇ ਅਤੇ ਜਦੋਂ ਕੋਈ ਇਸਤਰੀ ਵੱਡੀ ਲੇਖਿਕਾ ਜਾਂ ਕਲਾਕਾਰ ਬਣ ਜਾਂਦੀ ਹੈ ਤਾਂ ਕੋਈ ਹੀ ਪੁਰਸ਼ ਹੁੰਦਾ ਹੈ ਜਿਹੜਾ ਉਸ ਦੀਆਂ ਆਸਾਂ 'ਤੇ ਪੂਰਾ ਉਤਰਦਾ ਹੈ। ਲਤਾ ਮੰਗੇਸ਼ਕਰ ਦੀਆਂ ਆਸਾਂ 'ਤੇ ਕੋਈ ਪੂਰਾ ਨਾ ਉਤਰਿਆ। ਅੰਮ੍ਰਿਤਾ ਪ੍ਰੀਤਮ ਦੇ ਸੰਬੰਧ ਵਿੱਚ ਯਤਨ ਕਈਆਂ ਨੇ ਕੀਤਾ, ਪਰ ਅੱਧਾ ਪੌਣਾ ਇਮਰੋਜ਼ ਹੀ ਉਤਰਿਆ। ਅਜਿਹੀ ਇਸਤਰੀ ਚਾਹੁੰਦੀ ਹੈ ਕਿ ਉਸ ਨੂੰ ਪਸੰਦ ਆਇਆ ਪੁਰਸ਼ ਸਭ ਕੁਝ ਆਗਿਆ ਲੈ ਕੇ ਕਰੇ। ਅਜਿਹੀ ਇਸਤਰੀ ਆਪ ਪਤੀ ਬਣ ਕੇ ਪਤੀ ਨੂੰ ਪਤਨੀ ਬਣਾ ਕੇ ਆਦੇਸ਼ ਦੇਣ ਲੱਗ ਪੈਂਦੀ ਹੈ। ਪ੍ਰਸਿੱਧ ਅਮਰੀਕੀ ਹਾਸਰਸੀ ਲੇਖਕ ਮਾਰਕ ਟਵੇਨ ਨੂੰ ਇੱਕ ਲੜਕੀ ਨਾਲ ਪਿਆਰ ਹੋਇਆ ਸੀ। ਲੜਕੀ ਤਾਂ ਤਿਆਰ ਸੀ, ਪਰ ਲੜਕੀ ਦਾ ਪਿਤਾ ਵਿਆਹ ਦੀ ਆਗਿਆ ਨਹੀਂ ਸੀ ਦੇ ਰਿਹਾ। ਫੈਸਲਾ ਕਰਨ ਲਈ ਪਿਤਾ ਨੇ ਮਾਰਕ ਟਵੇਨ ਤੋਂ 18-20 ਬੰਦਿਆਂ ਦੇ ਨਾਂ ਅਤੇ ਪਤੇ ਮੰਗੇ। 3 ਮਹੀਨੇ ਮਗਰੋਂ ਪਿਤਾ ਨੇ ਬੁਲਾ ਕੇ ਉਸ ਸਾਹਮਣੇ ਆਈਆਂ ਚਿੱਠੀਆਂ ਰੱਖ ਕੇ ਕਿਹਾ, ਕਿਸੇ ਇੱਕ ਨੇ ਵੀ ਤੇਰੇ ਬਾਰੇ ਚੰਗੀ ਰਾਏ ਨਹੀਂ ਲਿਖੀ। ਕੀ ਦੁਨੀਆ ਵਿੱਚ ਤੇਰਾ ਕੋਈ ਦੋਸਤ ਨਹੀਂ? ਇਤਨੇ ਵਿੱਚ ਲੜਕੀ ਦਾ ਪਿਤਾ ਮਾਰਕ ਟਵੇਨ ਦੀ ਸੁਹਿਰਦਤਾ ਅਤੇ ਸਾਦਗੀ ਤੋਂ ਪ੍ਰਭਾਵਿਤ ਹੋ ਚੁੱਕਾ ਸੀ। ਉਸਨੇ ਕਿਹਾ, ਮੈਂ ਤੇਰਾ ਦੋਸਤ ਬਣਾਂਗਾ। ਜਾ, ਮੇਰੀ ਧੀ ਨਾਲ ਵਿਆਹ ਕਰਵਾ ਲੈ, ਪਰ ਉਸ ਨੂੰ ਖੁਸ਼ ਰੱਖੀਂ। ਵਿਆਹ ਹੋ ਗਿਆ। ਉਸਨੇ ਇੱਕ ਦੋਸਤ ਨੂੰ ਕਿਹਾ, ਮੈਨੂੰ ਇੱਕ ਕਮਰਾ ਕਿਰਾਏ 'ਤੇ ਲੈ ਦੇ। ਦੋਸਤ ਉਸ ਦੀ ਡੋਲੀ ਨੂੰ 3 ਮੰਜ਼ਲੀ ਹਵੇਲੀ ਵਿੱਚ ਲੈ ਗਿਆ, ਜਿੱਥੇ ਨੌਕਰ ਸਨ, ਘੋੜਿਆਂ ਵਾਲੀ ਬੱਘੀ ਸੀ। ਇਹ ਸਭ ਕੁਝ ਵੇਖ ਕੇ ਮਾਰਕ ਟਵੇਨ ਗੁੱਸੇ ਹੋਇਆ, ਮੈਂ ਇਸ ਦਾ ਕਿਰਾਇਆ ਕਿਵੇਂ ਦੇਵਾਂਗਾ? ਦੋਸਤ ਨੇ ਇੱਕ ਡੱਬਾ ਫੜਾਇਆ ਅਤੇ ਕਿਹਾ, ਇਹ ਮੇਰਾ ਤੋਹਫ਼ਾ ਹੈ। ਮਾਰਕ ਟਵੇਨ ਨੇ ਡੱਬਾ ਖੋਲ੍ਹਿਆ। ਉਸ ਵਿੱਚ ਹਵੇਲੀ ਦੀ ਉਸ ਦੇ ਨਾਂ ਰਜਿਸਟਰੀ ਸੀ। ਮਾਰਕ ਟਵੇਨ ਨੂੰ ਆਪਣੇ ਮਹੱਤਵ ਦਾ ਗਿਆਨ ਨਹੀਂ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।